ਬੋਲਾਂ।
ਕੀ ਨਾਮ ਹੈ ਜੀ, ਕਿਹੜੇ ਪਿੰਡ ਤੋਂ, ਕੀ ਮਾਮਲਾ ਹੋਇਆ?
ਮਾਮਲਾ ਸਰ ਇਹ ਹੋਇਆ ਜੀ, ਆਪਣਾ ਨਾ ਬੇਟਾ ਸੀਗਾ ਸੋਲਾਂ ਸਤਾਰਾਂ ਕੁ ਸਾਲ ਦਾ, ਤੇ ਕੋਈ ਝੋਨੇ ਦੀ ਨਾ ਅੱਜ ਤੋਂ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਕੋਈ ਰੰਜਿਸ਼ ਸੀਗੀ ਮਾੜੀ ਮੋਟੀ, ਉਸ ਦੀ ਰੰਜਿਸ਼ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ ਜੀ।
ਕਿਹਨਾਂ ਵੱਲੋਂ ਕੀਤਾ ਗਿਆ, ਕੀ ਕਾਰਨ?
ਇਹ ਸਾਡੇ ਪਿੰਡ ਦੇ ਹੀ ਆ ਬੰਦੇ ਜੀ ਕੋਈ, ਬ- ਉਹੀ ਬਗ- ਮਾੜਾ ਮੋਟਾ ਚੱਕਰ ਨਾਲ ਹੀ ਕ- ਕਰਤਾ ਉਹਨਾਂ ਨੇ ਜੋ ਕਰਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਹੈ ਕਿ ਕੀ ਕੀ- ਕਾਹਦੇ ਨਾਲ ਮਤਲਬ?
ਸਾਨੂੰ ਇਹ ਪਤਾ ਲੱਗਿਆ ਜੀ, ਉਹ ਮਾਲ ਝਾੜਦਾ ਭੇਡਾਂ ਬੱਕਰੀਆਂ। ਅਸੀਂ ਜਦੋਂ ਮਾਲ ਘਰੇ ਆ ਗਿਆ ਤੇ ਉਹ ਮਾਲ ਮੈਂ ਵੇਖਣ ਲੱਗ ਪਈ, ਮਾਲ ਤਾਂ ਪ- ਪਿੱਛੇ ਤਾੜਦੇ ਨੇ ਵਾੜੀ 'ਚ, ਤੇ ਮਾਲ ਘਰੇ ਕਾਹਤੋਂ ਆ ਗਿਆ? ਉਹ ਜਦੋਂ ਮੈਂ ਮਾਲ ਮਗਰ ਗਿਆ, ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਸੇ ਨੇ ਰਾਹ 'ਚ ਫੜ ਲਿਆ, ਤੇ ਉਹ ਮੈਂ ਗਾਂਹ ਲੜਦਿਆਂ ਨੂੰ ਵੇਖ ਕੇ ਤੇ ਗਾਂਹ ਛਡਾਉਣ ਜਾ ਵੜਿਆ। ਉਹ ਮੇਰੇ ਜਾਂਦੇ ਨੂੰ ਉਹ ਢਾਈ ਬੈਠੇ ਸੀਗੇ।
ਕਾਹਦੇ ਨਾਲ ਮਾਰਿਆ, ਕੋਈ ਪਤਾ ਲੱਗਿਆ?
ਮੈਂ ਤਾਂ ਜੀ ਸਰਗੇ ਸੁਰਗੇ ਜੇ ਵੇਖੇ ਉਹਨਾਂ ਦੇ ਹੱਥਾਂ 'ਚ, ਹੋਰ ਨਹੀਂ ਕੋਈ ਵੇਖਿਆ।
ਕੀ ਮੰਗ ਕਰਦੇ ਹੋ?
ਉਹ ਇੱਕ ਆਪਣੀ ਹੁੰਦੀ ਉਹ ਜਿਹੜੀ ਉਹ ਸਰਗੇ ਜਾਂ ਮੋੜਦੀ ਜਿਹੜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਇਨਸਾਫ ਕਰਦੇ ਵੀ ਸਾਡਾ ਜਿਵੇਂ ਪੁੱਤ ਨੂੰ ਮੰਨ ਲਾ ਚਾਹੀ ਉਵੇਂ ਅਗਲਿਆਂ ਨੂੰ ਵੀ ਆਵੇ।
ਕਿੰਨੇ ਭੈਣ ਭਰਾ ਸੀ?
ਉਹ ਤਿੰਨ ਭੈਣ ਭਰਾ ਸੀ।
ਕੀ ਨਾਮ ਆ ਜੀ, ਕੀ ਮਾਮਲਾ ਹੋਇਆ?
ਹਾਂਜੀ, ਮੈਂ ਮੇਜਰ ਸਿੰਘ ਹਾਂ ਤੇ ਇਹ ਜਿਹੜਾ ਕਸ਼ਮੀਰ ਸਿੰਘ ਹੈ, ਇਹ ਮੇਰਾ ਭਾਣਜਾ ਹੈ। ਭਾਣਜੇ ਦਾ ਮਤਲਬ ਬੇਟਾ ਸੀਗਾ।
ਆਹ ਫੋਟੋ ਆ ਯਾਰ ਇੱਕ।
ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ ਦੋ ਤਿੰਨ ਸਾਲਾਂ ਦੀ ਰੰਜਿਸ਼ ਸੀਗੀ, ਉਹਦੇ ਕਾਰਨ ਕੱਲ ਸੱਤ ਸਾਢੇ ਸੱਤ ਵਜੇ ਉਹਨੂੰ ਰੋਕ ਕੇ ਬੇਰਹਿਮੀ ਦੇ ਨਾਲ ਉਹਦਾ ਕਤਲ ਕਰਿਆ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ?
ਉਹ ਲਗਭਗ ਮਤਲਬ ਪੰਜ ਛੇ ਤਾਂ ਪਰਿਵਾਰ ਦੇ ਸੀਗੇ, ਕੁਛ ਅਣਪਛਾਤੇ ਜਾਂ ਦਸ ਗਿਆਰਾਂ ਬੰਦੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਪਿੰਡ ਤਾਮਕੋਟ ਦੇ।
ਕੀ ਮੰਗ ਕਰਦੇ ਹੋ?
ਮੰਗ ਹੈ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਐਸਐਚਓ ਸਾਹਿਬ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਤਾਮਕੋਟ ਕੇਸ ਦੀ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਅ, ਲੜਕੇ ਦੀ ਡੈਥ ਹੋਈ ਵੀ ਆ ਤੇ ਸਿਵਲ ਹਸਪਤਾਲ ਵਿੱਚ ਡ- ਮੋਰਚੇ 'ਚ ਡੈੱਡ ਬੋਡੀ ਪਈ ਆ। ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਹ ਲੜਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ B N S S S ਤਹਿਤ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।